ਜੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਇੱਕ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਦੀ ਇੱਕ ਕਾਫੀ ਵੱਡੀ ਮੈਂ ਸਕਸੈਸ ਇਹਨੂੰ ਮੰਨਾਂਗੀ ਕਿ ਇੱਕ 10 ਕਰੋੜ ਦੀ ਜਿਹੜੀ ਇੱਕ ਐਕਸਟਰਸ਼ਨ ਮਨੀ ਡਿਮਾਂਡ ਕੇਸ ਸੀ ਉਹਨੂੰ ਪੰਜਾਬ ਪੁਲਿਸ ਫਰੀਦਕੋਟ ਪੁਲਿਸ ਅਲੋਂਗ ਵਿਦ ਦਾ ਕੋਆਪਰੇਸ਼ਨ ਆਫ ਅਦਰ ਟੀਮਸ ਐਸ ਵੈਲ ਉਹਨਾਂ ਨੇ ਬਹੁਤ ਹੀ ਇੱਕ ਰਿਕਾਰਡ ਟਾਈਮ ਚ ਉਸ ਬਲਾਈਂਡ ਕੇਸ ਨੂੰ ਟ੍ਰੇਸ ਕੀਤਾ ਔਰ ਇਹਦੇ ਵਿੱਚ ਚਾਰ ਜਿਹੜੇ ਬੰਦੇ ਸੀ ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ ਐਂਡ ਇਨ ਲੈਸ ਥੈਨ 24 ਆਵਰਸ ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਵੀ ਕੀਤਾ ਗਿਆ ਔਰ ਇਹਦੇ ਡਿਟੇਲਸ ਇਹ ਹੈਗੇ ਕਿ ਜਿਹੜੀ ਸਾਡੀ ਟੀਮ ਹੈ ਉਹਨੂੰ ਇੱਕ ਇਨਫੋਰਮੇਸ਼ਨ ਆਈ ਫ্রম ਕੰਪਲੇਨੈਂਟ ਹੈ ਇਹਦੇ ਵਿੱਚ ਕਿਸ਼ਨ ਕੁਮਾਰ ਇਹਨਾਂ ਨੇ ਫਰੀਦਕੋਟ ਪੁਲਿਸ ਨੂੰ ਕੰਟੈਕਟ ਕੀਤਾ ਕਿ ਇੱਕ ਹਫਤੇ ਸੇ ਉਹਨਾਂ ਕੋਲੋ ਕੁਝ ਮੈਸੇजेस ਆ ਰਹੇ ਨੇ ਕੁਝ ਆਡੀਓ ਮੈਸੇजेस ਆ ਰਹੇ ਹਨ ਐਂਡ ਉਹਨ세 10 ਕਰੋੜ ਰੁਪਏ ਕੀ ਇੱਕ ਫਿਰੋਤੀ ਮੰਗੀ ਜਾ ਰਹੀ ਹੈ ਜੇ ਚ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਪੈਸੇ ਦਿਓ ਨਹੀਂ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਸੋ ਜਦੋਂ ਉਹਨਾਂ ਨੇ ਉਸ ਨੰਬਰ ਨਾਲ ਇੰਗੇਜ ਕਰਨਾ ਸਟਾਰਟ ਕੀਤਾ ਤੇ ਉਹਨੂੰ ਟ੍ਰੇਸ ਕਰਦੇ ਕਰਦੇ ਫੋਲੋ ਕਰਦੇ ਕਰਦੇ ਉਹ ਫਿਰ ਇਥੇ ਫਰੀਦਕੋਟ ਪਹੁੰਚੇ ਇਥੇ ਫਰੀਦਕੋਟ ਪਹੁੰਚ ਕੇ ਫਾਈਨਲੀ ਫਿਰ ਉਹਨਾਂ ਨੇ ਜੋ ਹੈ ਸਾਡੇ ਨਾਲ ਕੰਟੈਕਟ ਕੀਤਾ and then we started working on it and uh, our uh, teams under uh, supervision of rsp smijit sp gotikpura jatinander ji de jehdi teaman hegi si aiye di team special branch special sa saryane etch technical cell very importantly te inane kaafi etch mehnat karke aur ye pura jehda case hai aur conspiracy hai enu unravel kita ਇੱਥੇ ਆਈ ਵੁੱਡ ਆਲਸੋ ਲਾਈਕ ਟੂ ਸਪੈਸੀਫਿਕਲੀ ਮੈਂਸ਼ਨ ਦਾ ਕੰਟ੍ਰਿਬਿਊਸ਼ਨ ਆਫ ਬਟੇਂਡਾ ਪੁਲਿਸ ਟੀਮ ਕਿ ਉਹਨਾਂ ਨੇ ਵੀ ਬੈਕਐਂਡ ਤੇ ਸਾਨੂੰ ਬਹੁਤ ਕੋਆਪਰੇਟ ਕੀਤਾ ਔਰ ਕਿਉਂਕਿ ਇਹ ਓਵਰਨਾਈਟ ਰੇਡਸ ਚੱਲੀ ਹੈ ਓਵਰਨਾਈਟਸ ਅਸੀਂ ਇਹਨੂੰ ਬੰਦਿਆਂ ਨੂੰ ਰੇਡ ਕੀਤਾ ਟ੍ਰੇਸ ਕੀਤਾ ਫਾਲੋਅ ਅਪ ਕੀਤਾ ਔਰ ਫਾਈਨਲੀ ਫਿਰ ਅਸੀਂ ਚਾਰ ਦੋਸ਼ੀਆਂ ਨੂੰ ਅਸੀਂ ਆਊਂਡਅਪ ਕੀਤਾ ਹੈ ਜਿਨ੍ਹਾਂ ਦੇ ਡੀਟੇਲਸ ਹੈਗੇ ਰਾਕੇਸ਼ ਕੁਮਾਰ ਪੁੱਤਰ ਲਾਲਚੰਦ ਵਾਸੀ ਫਰੀਦਕੋਟ जीडी सिस्टर हैगी निधि शी भी कोटकपुरे का परमानेंट एड्रैस है इस तु अलावा दो होर बंदे अरेस्ट हुए ने जहाँ का नाम हैगा पवन और निखिल निखिल जग बंदा ये क्रिमिनल माइंडेड बंदा है एद्रैस इधर मोहल्ला खोखरा वाला फरीदकोट और ये निखिल अभी कुछ टाइम पहला ही जेल तो बाहर आया से ऑलमोस्ट वन मंथ बैक और ये थे प्रीवियस एफआईआर है एफआईआर नंबर 74 डेटेड 8 मार्च 2024 अंडर सेक्शन 387 506 आईपीसी थाना सिटी फरीदकोट सो so, जबो ये निखिल बाहर आया सो दिस एंटायर कॉन्सपिरेसी ये निधि राकेश इन्होने मिलके ये कॉन्सपिरेसी बनाई और इन्होने निखिल ਨਾਲ टाई अप क्योंकि निखिल हैड अ प्रीवियस व्हाट यू से अ रिकॉर्ड ਜੇ ਚ ਇਹ ਤੇ ਪਹਿਲਾਂ ਵੀ ਇਸ ਟਾਈਪ ਦਾ ਇੱਕ ਪਰਚਾ ਸੀ ਤਾਂ ਇਹਨਾਂ ਨੇ ਪੂਰੀ ਕਾਂਸਪੀਰੇਸੀ ਕਰਕੇ ਕਿਸ਼ਨ ਕੁਮਾਰ ਨੂੰ ਟਾਰਗੇਟ ਕੀਤਾ ਹੋਰ ਉਹਨੂੰ ਇਹ ਇਹਨਾਂ ਨੇ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਜਿਹਨੂੰ ਜਿਹਨ ਇਨ ਚਾਰਾਂ ਨੂੰ ਅਸੀਂ ਰਾਉਂਡ ਅਪ ਕਰ ਚੁੱਕੇ ਨੇ ਸੋ ਦਿਸ ਇਜ਼ ਦ ਕੇਸ ਜਿਸ ਤੋਂ ਜਾਣਕਾਰੀ ਮਿਲੀ ਕਿ ਇਹਨਾਂ ਨੂੰ ਫੋਟੋਗ੍ਰਾਫਰ ਵੀ ਬੁਲਾਇਆ ਗਿਆ ਸੀ ਕਿਸ ਪਰਪਸ ਲਈ ਇਹਨਾਂ ਨੂੰ ਫੋਟੋਗ੍ਰਾਫਰ ਬੁਲਾਇਆ ਗਿਆ ਸੀ ਉਹ ਉੱਥੇ ਉਹਨਾਂ ਦੀ ਕੀ ਗੱਲਬਾਤ ਹੋਈ ਹੈ ਜੀ ਇਹ ਜਿਹੜੀ ਸਾਰੀ ਕਿ ਸਾਰੀ ਇਹ ਚੱਲ ਰਹੀ ਪਈ ਸੀ ਇਹ 1 ਵੀਕ ਲੌਂਗ ਇਹ ਹੈਗਾ ਇਨਸੀਡੈਂਟ ਔਰ ਜਦੋਂ ਇਸ ਟਾਈਪ ਦੇ ਕੇਸਸ ਹੁੰਦੇ ਹਨ ਤਾਂ ਇੱਕ 네ਗੋਸ਼ੀਏਸ਼ਨਸ ਇੱਕ ਟ੍ਰੈਪਸ ਇਸ ਟਾਈਪ ਦਾ ਪੂਰਾ ਇੱਕ ਉਹ ਚੱਲਦਾ ਹੈ ਸੋ ਉਸੇ ਲੜੀ ਦੇ ਤਹਿਤ ਇਹ ਟ੍ਰੇਲ ਕਰਤੇ ਕਰਤੇ ਇਹਨਾਂ ਨੂੰ ਇੱਥੇ ਕੋਟਕਪੂਰਾ ਬੁਲਾਇਆ ਇਨ ਚਾਰਾਂ ਦੁਸ਼ਿਆ ਨੇ ਕਿਉਂਕਿ ਇਹ ਸਾਰੇ ਇੱਥੇ ਹੀ ਬਿਲੋਂਗ ਕਰਦੇ ਨੇ ਸੋ ਦੇ ਊਡ ਹੈਵ ਵਾਂਟਡ ਟੂ ਗੈਟ ਦਾ ਮਨੀ ਐਕਸਚੇਂਜ ਹੇਅਰ ਜਿਹੜੀ ਇਹਨਾਂ ਨੇ ਫਿਰौती ਮੰਗੀ ਸੀ ਕਿ ਇੱਧਰ ਇਹ ਪੈਸੇ ਦਾ ਐਕਸਚੇਂਜ

ਔਰ ਜਿੱਥੇ ਇਹ ਕੰਪਲੇਨੈਂਟ ਹੈ ਇਹਨਾਂ ਦਾ ਬੈਕਐਂਡ ਤੇ ਕੀ ਇੰਟਰਸਟ ਹੈ ਕੀ ਨਹੀਂ ਕਿਵੇਂ ਉੱਥੇ ਇਹ ਪਹੁੰਚੀ ਕਿਵੇਂ ਇਹਨੇ ਇਹ ਕੰਪਲੇਨੈਂਟ ਨੂੰ ਆਈਡੈਂਟੀਫਾਈ ਕੀਤਾ ਕਿ ਸਪੈਸ਼ਲੀ ਇਹਨਾਂ ਨੂੰ ਹੀ ਕਿਉਂ ਅਸੀਂ ਇਹਨਾਂ ਨੇ ਟਾਰਗੇਟ ਕੀਤਾ ਉਹ ਸਾਨੂੰ ਹੁਣ ਰਿਮਾਂਡ ਚ ਪਤਾ ਲੱਗੂ ਜੀ ਕੁਸ਼ਵ ਕੁਮਾਰ ਜਿਹੜੇ ਹੈ ਇਹ ਇੱਕ ਬਿਜ਼ਨਸਮੈਨ ਨੇ ਇਹਨਾਂ ਦਾ ਪਰਮਨੈਂਟ ਐਡਰੈਸ ਪੰਚਕੋਲੇ ਦਾ ਹੈਗਾ ਇਹਨਾਂ ਦੇ ਬਿਜ਼ਨਸ ਇੰਟਰਸਟ ਉੱਤੇ ਹਰਿਆਣਾ ਦੇ ਫਰੀਦਕੋਟ ਪੁਲਿਸ ਇਨ ਵਿੱਚ ਸਾਰੇ ਜਿਹੜੇ ਦੋਸ਼ੀ ਹੈਗੇ ਉਹ ਆਇਡੈਂਟੀਫਾਈ ਵੀ ਹੋਏ ਔਰ ਰਾਉਂਡ ਅਪ ਵੀ ਇਹ ਫੋਨ ਤੇ ਮੰਗੀ ਸੀ ਫੋਨ ਤੇ ਇਹ ਫੋਨ ਤੇ ਨਾਨੀ ਫੋਤੀ ਮੰਗੀ ਸੀ ਜਿਵੇਂ ਇੱਕ ਮੈਸੇਜ ਹੁੰਦਾ ਹੈ ਜੇ ਸਿੰਗਲ 뷰 ਮੈਸੇਜ ਸਾਰਿਆਂ ਨੂੰ ਪਤਾ ਹੁੰਦਾ ਤਾਂ WhatsApp ਤੇ ਇਹਨੂੰ ਮੈਸੇਜ ਕਰਦੇ ਸੀ ਜਿਹੜਾ ਉਹ ਦੇਖਦੇ ਸੀ ਔਰ ਉਹ ਫਿਰ ਹਟ ਜਾਂਦਾ ਸੀ ਮੈਸੇਜ